ਹੰਸ ਰਾਜਾ ਦੋ ਜੂਨ, ਓ ਦੋ ਦੋ ਜੂਨ ਮੁਰਦਾਬਾਦ, ਮੁਰਦਾਬਾਦ।
ਤੇ ਹੰਸਰਾਜ ਹੰਸ ਨੇ ਇੱਕ ਕਿਸਾਨ ਨੌਜਵਾਨ ਤੇ ਗੱਡੀ ਚੜਾ ਦਿੱਤੀ, ਜਿਸ ਕਾਰਨ ਉਸ ਦੀ ਲੱਤ ਟੁੱਟ ਗਈ ਹੈ। ਜੀ ਹਾਂ, ਇਹ ਇਲਜ਼ਾਮ ਕਿਸਾਨਾਂ ਵੱਲੋਂ ਲਗਾਏ ਗਏ ਨੇ ਜੋ ਕਿ ਹੰਸਰਾਜ ਹੰਸ ਦਾ ਵਿਰੋਧ ਕਰ ਰਹੇ ਸੀ। ਦਰਅਸਲ ਪਟਿਆਲਾ 'ਚ ਪੀਐਮ ਮੋਦੀ ਦੀ ਰੈਲੀ ਰੱਖੀ ਗਈ ਸੀ, ਜਿਸ ਵਿੱਚ ਕਿ ਹੰਸਰਾਜ ਹੰਸ ਹਿੱਸਾ ਲੈਣ ਲਈ ਆ ਰਹੇ ਸੀ। ਇਸ ਦੌਰਾਨ ਜਦੋਂ ਕਿਸਾਨਾਂ ਨੇ ਉਹਨਾਂ ਦਾ ਵਿਰੋਧ ਕੀਤਾ ਤਾਂ ਦੋਵਾਂ ਧਿਰਾਂ ਵਿਚਾਲੇ ਖਾਸੀ ਝੜਪ ਹੋਈ। ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਹੰਸਰਾਜ ਹੰਸ ਵੱਲੋਂ ਇੱਕ ਕਿਸਾਨ ਤੇ ਗੱਡੀ ਚੜਾ ਦਿੱਤੀ ਗਈ ਹੈ, ਜਿਸ ਕਾਰਨ ਉਸ ਦੀ ਲੱਤ ਟੁੱਟ ਗਈ ਹੈ।
ਹੰਸ ਰਾਜਾ ਦੋ ਜੂਨ, ਓ ਦੋ ਦੋ ਜੂਨ ਮੁਰਦਾਬਾਦ, ਮੁਰਦਾਬਾਦ। ਇਧਰੋਂ ਹੀ ਮਾੜਾ ਸਾਈਡ ਤੇ। ਉਹ ਦੋ ਜੂਨ ਮੁਰਦਾਬਾਦ, ਦੋ ਆ ਜਾ। ਉਹ ਬਾਰੀ ਨੀਵੀਂ ਕਰ ਮਾੜੀ ਜੀ, ਸ਼ੀਸ਼ਾ ਨੀਵਾਂ ਕਰ। ਰਾਜ ਕੁਛ ਨਹੀਂ ਕਹਿੰਦੇ ਨੇ, ਸਵਾਲ ਹੀ ਪਤਾ ਦੋ ਤਰੀਕ ਦਾ ਪੁੱਛਦੇ ਇਹਨੂੰ ਬਸ। ਦੋ ਜੂਨ ਦਾ ਜਵਾਬ ਦੇ ਦੇ। ਕਿਸਾਨਾਂ ਵੱਲੋਂ ਬੀਜੇਪੀ ਹੰਸਰਾਜ ਦਾ ਵਿਰੋਧ। ਹੰਸਰਾਜ ਹੰਸ ਮੁਰਦਾਬਾਦ, ਮੁਰਦਾਬਾਦ।
ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਕਿਸਾਨ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ, ਉਹਨਾਂ ਵੱਲੋਂ ਹੰਸਰਾਜ ਹੰਸ ਦਾ ਵਿਰੋਧ ਕੀਤਾ ਜਾ ਰਿਹਾ ਸੀ, ਪਰ ਹੰਸਰਾਜ ਹੰਸ ਨੇ ਇੱਕ ਕਿਸਾਨ ਦੀ ਲੱਤ ਤੇ ਗੱਡੀ ਚੜਾ ਦਿੱਤੀ, ਜਿਸ ਕਾਰਨ ਉਸ ਦੀ ਲੱਤ ਪੂਰੀ ਤਰ੍ਹਾਂ ਟੁੱਟ ਗਈ ਹੈ। ਇਹ ਕਿਸਾਨਾਂ ਦਾ ਇਲਜ਼ਾਮ ਹੈ ਕਿ ਇੱਕ ਪਾਸੇ ਹੰਸਰਾਜ ਹੰਸ ਖੁਦ ਨੂੰ ਮਜ਼ਦੂਰਾਂ ਅਤੇ ਗਰੀਬਾਂ ਦਾ ਪੁੱਤਰ ਦੱਸਦੇ ਨੇ, ਤਾਂ ਦੂਜੇ ਪਾਸੇ ਉਹ ਕਿਸਾਨਾਂ ਨੂੰ ਭੜਕਾਉਣ ਲਈ ਤਰ੍ਹਾਂ ਤਰ੍ਹਾਂ ਦੇ ਬਿਆਨ ਦੇ ਰਹੇ ਨੇ ਅਤੇ ਹੁਣ ਕਿਸਾਨਾਂ ਨੂੰ ਮਾਰਨ ਤੇ ਉਤਰ ਆਏ ਨੇ।
ਬਾਈ ਜੀ, ਜਿਹੜੀ ਕਿ ਕਿਸਾਨ ਦੇ ਉੱਤੇ ਗੱਡੀ ਚੜਾਈ ਗਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ? ਹੰਸਰਾਜ ਹੰਸ ਨੇ ਕਿਸਾਨਾਂ ਦੇ ਕਾਫਲੇ ਦੇ ਵਿੱਚ ਦੀ ਕਿਸਾਨ ਦੇ ਉੱਤੇ ਗੱਡੀ ਚੜਾਈ ਹੈ, ਇਹ ਤੁਹਾਡਾ ਕੀ ਕਹਿਣਾ?
ਇਹਦੇ ਬਾਰੇ ਸਰ, ਅੱਜ ਇਹਦਾ ਚਿਹਰਾ ਨੰਗਾ ਹੋ ਗਿਆ ਹੰਸਰਾਜ ਹੰਸ ਦਾ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਂਦਾ, ਕਦੇ ਕਹਿੰਦਾ ਮੈਂ ਗਰੀਬ ਐ, ਕਦੇ ਮੈਂ ਮਜ਼ਦੂਰ ਦਾ ਮੁੰਡਾ। ਅੱਜ ਆ ਜੈਡ ਕੇ ਜਿਹੜਾ ਜ- ਜ਼ਮੀਨ ਬਚਾਓ ਸੰਘਰਸ਼ ਕਮੇਟੀ ਵਾਲੇ ਅਸਲੀ ਮਜ਼ਦੂਰ, ਜਿਹੜੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਦੇ ਨੇ, ਅੱਜ ਉਸ ਬਦਮਾਸ਼ ਬੰਦੇ ਦੀ ਗੱਡੀ ਇਹਨਾਂ ਮਜ਼ਦੂਰਾਂ ਤੇ ਚੜੀ ਆ, ਜਿਹੜਾ ਲੋਕਾਂ ਨੂੰ ਕਹਿੰਦਾ ਵੀ ਹਾਂ ਮੈਂ ਬੜਾ ਸੰਤ ਐ, ਮੈਂ ਫਕੀਰ ਆ, ਮੈਂ ਮਜ਼ਦੂਰਾਂ ਦਾ ਮੁੰਡਾ ਆ। ਇਹ ਇਹਦਾ ਉਹ ਆਪਣਾ ਅੱਜ ਪਛਾਣ ਦੱਸ ਗਿਆ ਵੀ ਮੈਂ ਅੰਦਰ ਇਹਨਾਂ ਦੇ ਹਾਥੀ ਦੇ ਦੰਦ ਨੇ, ਦਿਖਾਉਣ ਨੂੰ ਹੋਰ ਨੇ। ਤੇ ਜਿਹੜੇ ਅ, ਖਾਣ ਵਾਲੇ ਹੋਰ ਨੇ। ਇਹ ਇਹਨਾਂ ਦਾ ਚੱਜ ਨੇ ਹੰਸਰਾਜ। ਇੱਥੇ ਆਉਣ ਦਾ ਮਤਲਬ, ਜਦੋਂ ਸਾਰੇ ਰਸਤੇ ਸੀਲ ਨੇ, ਥਾਂ ਥਾਂ ਨਾਕੇ ਲੱਗੇ ਹੋਏ ਨੇ, ਇਹ ਕਿਸਾਨਾਂ ਦੇ ਵਿੱਚ ਆ ਕੇ ਭੜਕਾਹਟ ਪੈਦਾ ਕਰਕੇ ਇਹ ਆਪਣਾ ਸਿਆਸੀ ਲਾਹਾ ਲੈਣ ਨੂੰ ਫਿਰਦਾ ਜੀ। ਹੋਰ ਇਹਦੇ ਪਿੱਛੇ ਹੋਰ ਕੁਝ ਨਹੀਂ ਹੈ। ਪਰ ਲੋਕ ਹੁਣ ਪੰਜਾਬ ਦੇ ਕਿਸਾਨ ਮਜ਼ਦੂਰ ਸਿਆਣੇ ਨੇ, ਉਹਨਾਂ ਨੂੰ ਪਤਾ ਹੈ ਵੀ ਫਕੀਰ ਕੌਣ ਹੈ, ਅਮੀਰ ਕੌਣ ਹੈ। ਕਰੋੜਾਂ ਦਾ ਜਿਹੜਾ ਉੱਥੇ ਆਪਣਾ ਇਹਨੇ ਅ, ਭਰ ਕੇ ਦਿੱਤਾ ਏ ਚੋਣ ਬੌਂਡ, ਤੇ ਉੱਥੇ ਪਤਾ ਲੱਗਦਾ ਵੀ ਇਹਦੇ ਕਿੰਨੇ ਕਰੋੜਾਂ ਰੁਪਏ ਦੀਆਂ, ਕਿੰਨੀਆਂ ਇਹਦੀਆਂ ਫੋਰਚੂਨਰ, ਕਿੰਨੀਆਂ ਇਹਦੀਆਂ ਵੱਡੀਆਂ ਵੱਡੀਆਂ ਗੱਡੀਆਂ ਨੇ। ਤੇ ਉਹ ਫਕੀਰ ਕਹਾਉਣ ਵਾਲਾ ਬੰਦਾ ਅੱਜ ਬੀਜੇਪੀ ਦੇ ਵਿੱਚ ਕਿਸਾਨਾਂ ਦੇ ਸੌਦੇ ਕਰਦਾ ਫਿਰਦਾ, ਮਜ਼ਦੂਰਾਂ ਦੇ ਸੌਦੇ ਕ- ਕਰਦਾ ਫਿਰਦਾ, ਆਪਣੀ ਇੱਜ਼ਤ ਬਚਾਉਂਦਾ। ਇਹ ਜਿੱਦੀ ਉਹਦੀ ਪਰਸਨੈਲਿਟੀ ਸੀਗੀ, ਉੱਥੇ ਰਹਿੰਦਾ ਉਹ, ਉਹਦੀ ਲੋਕ ਇੱਜ਼ਤ ਕਰਦੇ ਸੀ। ਅੱਜ ਇਹਨੂੰ ਪਤਾ ਲੱਗ ਗਿਆ ਵੀ ਹਾਂ, ਮੇਰਾ ਵਿਰੋਧ ਹੈਗਾ ਏ, ਤੇ ਮੁੜ ਕੇ ਫਿਰ ਸਿੱਧੀਆਂ ਗੱਡੀਆਂ ਚੜਾਉਂਦਾ ਇਹ।
ਤਾਂ ਪਟਿਆਲਾ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਰੈਲੀ ਰੱਖੀ ਗਈ ਸੀ, ਜਿੱਥੋਂ ਕਿ ਉਹਨਾਂ ਵੱਲੋਂ ਪੰਜਾਬ ਵਿੱਚ ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ। ਮਹਾਰਾਣੀ ਪ੍ਰਨੀਤ ਕੌਰ ਦੀ ਹੱਕ ਵਿੱਚ ਰੈਲੀ ਕੀਤੀ ਗਈ ਸੀ, ਜਿੱਥੇ ਕਿ ਵੱਡੀ ਗਿਣਤੀ ਵਿੱਚ ਕਿਸਾਨਾਂ ਵੱਲੋਂ ਪੀਐਮ ਦੇ ਪਹੁੰਚਣ ਦਾ ਵਿਰੋਧ ਕੀਤਾ ਗਿਆ। ਕਿਸਾਨ ਵੱਡੀ ਗਿਣਤੀ 'ਚ ਪੀਐਮ ਨੂੰ ਸਵਾਲ ਪੁੱਛਣ ਜਾ ਰਹੇ ਸੀ। ਇਸ ਦੌਰਾਨ ਵੱਖ-ਵੱਖ ਨਾਕਿਆਂ ਤੇ ਪੁਲਿਸ ਵੱਲੋਂ ਉਹਨਾਂ ਨੂੰ ਘੇਰ ਲਿਆ ਗਿਆ। ਬੇਸ਼ੱਕ ਉਹ ਸਮਾਣਾ ਦਾ ਪਸਿਆਣਾ ਪੁਲ ਹੋਵੇ ਜਾਂ ਫਿਰ ਤਰੇੜੀ ਜੱਟਾਂ ਦਾ ਟੋਲ ਪਲਾਜ਼ਾ, ਹਰ ਕਿਤੇ ਕਿਸਾਨਾਂ ਨੂੰ ਰੋਕ ਦਿੱਤਾ ਗਿਆ ਸੀ, ਜਿਸ ਦੌਰਾਨ ਕਿਸਾਨਾਂ ਅਤੇ ਪੁਲਿਸ ਵਿਚਾਲੇ ਝੜਪਾਂ ਵੀ ਹੋਈਆਂ ਸੀ। ਇਸ ਦੌਰਾਨ ਕਿਸਾਨਾਂ ਵੱਲੋਂ ਹੰਸਰਾਜ ਹੰਸ ਦੇ ਕਾਫਲੇ ਨੂੰ ਵੀ ਰੋਕਿਆ ਗਿਆ ਅਤੇ ਇਲਜ਼ਾਮ ਲੱਗੇ ਨੇ ਕਿ ਹੰਸਰਾਜ ਹੰਸ ਨੇ ਤੈਸ਼ ਵਿੱਚ ਆ ਕੇ ਇੱਕ ਕਿਸਾਨ ਦੇ ਉੱਪਰ ਗੱਡੀ ਚੜ੍ਹਾ ਦਿੱਤੀ, ਜਿਸ ਕਾਰਨ ਉਸ ਦੀ ਲੱਤ ਬੁਰੀ ਤਰ੍ਹਾਂ ਟੁੱਟ ਗਈ ਹੈ। Bureau report, Central Punjab T V.